ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ 'ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਮੈਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਅਤੇ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਈ ਹਾਂ। ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਇਹ ਵਾਲੇ ਕੁੰਡੇ ਪਾ ਲਏ ਨੇ ਜੀ, ਅਤੇ ਦੋ ਕੁੰਡੇ ਆਪਾਂ ਨੇ ਪਾ ਲਏ ਨੇ ਐਕਸਟਰਾ, ਠੀਕ ਆ ਜੀ। ਇਹ ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ ਅਤੇ ਬਹੁਤ ਹੀ ਸੌਖਾ ਹੈ। ਚਲੋ ਆਪਾਂ ਫਿਰ ਸ਼ੁਰੂ ਕਰਦੇ ਹਾਂ ਵੀ ਇਹ ਵਾਲਾ ਡਿਜ਼ਾਈਨ ਆ ਜਿਹੜਾ ਕਿੱਦਾਂ ਬਣਦਾ। ਹਾਂਜੀ, ਇਹ ਆਪਣੀ ਹੈਗੀ ਪਹਿਲੀ ਸਿਲਾਈ ਸਿੱਧੀ ਸਾਈਡ। ਇੱਕ ਕੁੰਡਾ ਆਪਾਂ ਸਿੱਧਾ ਬੁਣ ਲਿਆ ਜੀ, ਠੀਕ ਆ। ਅਤੇ ਹੁਣ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਲੈ ਕੇ ਆਉਣਾ, ਦੋ ਕੁੰਡੇ ਆਪਾਂ ਨੇ ਪੁੱਠੇ ਬੁਣ ਲੈਣੇ ਨੇ, ਠੀਕ ਆ ਜੀ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ ਅਤੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਫਿਰ ਧਾਗਾ ਆਪਣੀ ਸਾਈਡ, ਦੋ ਕੁੰਡੇ ਆਪਾਂ ਇੱਦਾਂ ਪੁੱਠੇ ਬੁਣ ਲਾਂਗੇ। ਇਹ ਆਪਣੀ ਸਿੱਧੀ ਸਿਲਾਈ ਸਿੱਧੀ ਸਿਲਾਈ ਹੈ ਜੀ, ਅਤੇ ਆਪਾਂ ਸਿੱਧੀ ਸਿਲਾਈ 'ਚ ਦੋ ਦੋ ਕੁੰਡੇ ਪੁੱਠੇ ਬੁਣ ਲੈਣੇ ਨੇ ਅਤੇ ਇੱਕ ਇੱਕ ਕੁੰਡਾ ਜਿਹੜਾ ਆਪਾਂ ਸਿੱਧਾ ਬੁਣ ਲੈਣਾ। ਇਹ ਸਾਰੀ ਸਿਲਾਈ ਆਪਾਂ ਨੇ ਇੱਦਾਂ ਹੀ ਬਣਾਉਣੀ ਹੈ। ਲਓ ਜੀ, ਆਪਣੀ ਇਹ ਵਾਲੀ ਜਿਹੜੀ ਸਿਲਾਈ ਆ, ਪਹਿਲੀ ਸਿਲਾਈ ਸਿੱਧੀ ਸਾਈਡ, ਇਹ ਹੋ ਗਈ ਆ ਕੰਪਲੀਟ। ਹੁਣ ਆਪਾਂ ਆ ਗਏ ਆ ਬੈਕ ਸਾਈਡ, ਠੀਕ ਆ ਜੀ। ਅਤੇ ਹੁਣ ਆਪਣੇ ਇਹ ਕੀ ਕਰਨਾ ਹੈ, ਜਿਵੇਂ ਆਪਾਂ ਨੂੰ ਕੁੰਡੇ ਇਹਦੇ ਦੀਂਹਦੇ ਨੇ ਆਪਾਂ ਉਵੇਂ ਬੁਣ ਲੈਣੇ ਆ, ਠੀਕ ਆ ਜੀ। ਆਪਣੀ ਬੈਕ ਸਾਈਡ ਆ ਇਹ, ਜਿਵੇਂ ਆਪਾਂ ਨੂੰ ਇਹ ਵਾਲੇ ਜਿਹੜੇ ਪੁੱਠੇ ਕੁੰਡੇ ਦੀਂਹਦੇ ਨੇ ਇੱਧਰੋਂ ਆਪਾਂ ਸਿੱਧੇ ਬੁਣ ਲੈਣੇ ਨੇ। ਜਿਹੜੇ ਆਪਾਂ ਨੂੰ ਆਹ ਇੱਕ ਕੁੰਡਾ ਆਪਣਾ ਸਿੱਧਾ, ਇਹ ਆਪਾਂ ਇੱਧਰਲੀ ਸਾਈਡ ਤੋਂ ਪੁੱਠਾ ਬੁਣ ਲੈਣਾ, ਠੀਕ ਆ ਜੀ। ਅਤੇ ਹੁਣ ਆਪਾਂ ਇਹ ਇੱਕ ਕੁੰਡਾ ਇੱਦਾਂ ਬੁਣ ਲੈਣਾ। ਹੁਣ ਧਾਗਾ ਆਪਣਾ ਮਗਰਲੀ ਸਾਈਡ ਲਿਜਾ ਕੇ ਆਹ ਦੋ ਕੁੰਡੇ ਆਪਾਂ ਸਿੱਧੇ ਬੁਣ ਲਾਂਗੇ। ਇਹ ਆਪਣੀ ਜੀ ਦੂਜੀ ਸਿਲਾਈ ਆ ਬੈਕ ਸਾਈਡ। ਜਿਹੜਾ ਇੱਕ ਕੁੰਡਾ ਉੱਧਰ ਸਿੱਧਾ, ਇੱਧਰਲੀ ਸਾਈਡ ਆਪਣਾ ਪੁੱਠਾ ਹੋ ਜੂ ਅਤੇ ਦੋ ਕੁੰਡੇ ਆਪਣੇ ਸਿੱਧੇ ਹੋ ਜਾਣਗੇ। ਇਹ ਵੀ ਸਾਰੀ ਸਿਲਾਈ ਆਪਾਂ ਨੇ ਇੱਦਾਂ ਹੀ ਇੱਕ ਕੁੰਡਾ ਆਪਣਾ ਪੁੱਠਾ ਅਤੇ ਦੋ ਕੁੰਡੇ ਸਿੱਧੇ, ਇੱਦਾਂ ਸਾਰੀ ਸਿਲਾਈ ਆਪਾਂ ਨੇ ਕੰਪਲੀਟ ਕਰ ਲੈਣੀ ਆ। ਵਾਰ-ਵਾਰ ਇਹੀ ਜਿਹੜੇ ਆਪਣੇ ਤਿੰਨ ਕੁੰਡੇ ਨੇ ਆਪਣੇ ਇਹੀ ਰਿਪੀਟ ਕਰੀ ਜਾਣੇ ਨੇ, ਠੀਕ ਆ ਜੀ। ਇੱਕ ਕੁੰਡਾ ਸਿੱਧਾ ਅਤੇ ਦੋ ਕੁੰਡੇ ਪੁੱਠੇ ਸਿੱਧੀ ਸਿਲਾਈ 'ਚ। ਇੱਧਰਲੀ ਸਾਈਡ ਆਪਣੀ ਜਿਹੜੀ ਬੈਕ ਸਾਈਡ ਆ, ਇਹਦੇ ਇੱਕ ਕੁੰਡਾ ਆਪਣਾ ਪੁੱਠਾ ਅਤੇ ਦੋ ਕੁੰਡੇ ਆਪਣੇ ਸਿੱਧੇ, ਸਿੱਧਿਆਂ 'ਤੇ ਸਿੱਧੇ ਪੈ ਜਾਣਗੇ ਜਿਵੇਂ ਆਪਾਂ ਨੂੰ ਕੁੰਡੇ ਦੀਂਹਦੇ ਨੇ, ਅਤੇ ਜਿਹੜੇ ਪੁੱਠੇ ਕੁੰਡੇ ਦੀਂਹਦੇ ਆ ਉਹ ਆਪਣੇ ਪੁੱਠੇ ਪੈ ਜਾਣਗੇ। ਆ ਲਓ ਜੀ, ਆਪਣੀ ਇਹ ਵਾਲੀ ਜਿਹੜੀ ਸੀਗੀ ਦੂਜੀ ਸਿਲਾਈ, ਇਹ ਵੀ ਆਪਣੀ ਹੋ ਗਈ ਆ ਕੰਪਲੀਟ। ਹਾਂਜੀ, ਆਪਣੀ ਆ ਗਈ ਆ ਸਿੱਧੀ ਸਾਈਡ ਤੀਜੀ ਸਿਲਾਈ। ਇੱਕ ਕੁੰਡਾ ਆਪਾਂ ਨੇ ਸਿੱਧਾ ਹੀ ਪਾ ਲੈਣਾ, ਠੀਕ ਆ ਜੀ। ਦੋ ਕੁੰਡੇ ਜਿਹੜੇ ਆਪਣੇ ਪੁੱਠੇ ਨੇ ਇਹ ਆਪਾਂ ਇੱਦਾਂ ਪੁੱਠੇ ਪਾ ਲਾਂਗੇ, ਠੀਕ ਆ ਜੀ। ਹੁਣ ਆਪਣੇ ਧਾਗਾ ਮਗਰਲੀ ਸਾਈਡ ਲੈ ਕੇ ਜਾਣਾ। ਹੁਣ ਜਿਹੜਾ ਦੇਖੋ ਆਪਾਂ ਨੂੰ ਆਹ ਦੋ ਕੁੰਡੇ ਦੀਂਹਦੇ ਨੇ, ਇੱਕ ਵਾਲਾ ਇਹ ਆ ਅਤੇ ਇੱਕ ਆਹ ਕੁੰਡਾ, ਠੀਕ ਆ ਜੀ। ਦੀਂਹਦੇ ਨਾ ਦੋ ਕੁੰਡੇ, ਆਪਾਂ ਪਹਿਲਾਂ ਆਹ ਕੁੰਡਾ ਬੁਣ ਲੈਣਾ, ਠੀਕ ਆ ਜੀ। ਇੱਦਾਂ ਇਹ ਜਿਹੜਾ ਆਪਣਾ ਇੱਕ ਕੁੰਡਾ, ਆਪਾਂ ਇਹ ਤੋਂ ਛੇ ਕੁੰਡੇ ਬਣਾਉਣੇ ਨੇ। ਇੱਕ ਕੁੰਡਾ ਆਪਾਂ ਨੇ ਬੁਣ ਲਿਆ, ਹੁਣ ਇੱਕ ਇੱਦਾਂ ਘੁਮਾ ਕੇ ਆਪਾਂ ਨੇ ਵਲ ਪਾ ਕੇ ਇੱਕ ਕੁੰਡਾ ਬਣਾ ਲਿਆ, ਫਿਰ ਦੂਜਾ ਕੁੰਡਾ ਆ ਉੱਪਰ ਇੱਥੋਂ, ਠੀਕ ਆ ਜੀ। ਇਹ ਆਪਣੇ ਤਿੰਨ ਕੁੰਡੇ ਹੋ ਗਏ, ਹੁਣ ਹੋ ਗਏ ਚਾਰ ਕੁੰਡੇ। ਅਤੇ ਹੁਣ ਆਪਾਂ ਆਹ ਜਿਹੜਾ ਕੁੰਡਾ ਆਪਣਾ ਸਿਲਾਈ 'ਤੇ ਆ, ਇਹਨੂੰ ਇੱਦਾਂ ਬੁਣ ਲੈਣਾ, ਠੀਕ ਆ ਜੀ। ਹੁਣ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਲੈ ਕੇ ਆਉਣਾ ਅਤੇ ਇਹਨੂੰ ਇੱਦਾਂ ਘੁਮਾ ਲੈਣਾ, ਠੀਕ ਹੈ। ਇਹ ਆਪਣੇ ਛੇ ਕੁੰਡੇ ਹੋ ਗਏ, ਇੱਕ ਕੁੰਡੇ ਦੇ ਆਪਾਂ ਨੇ ਛੇ ਕੁੰਡੇ ਬਣਾ ਲਏ। ਆਹ ਆਪਣੇ ਦੋ ਕੁੰਡੇ ਪੁੱਠੇ ਨੇ, ਇਹਨਾਂ ਨੂੰ ਆਪਾਂ ਇੱਦਾਂ ਹੀ ਬੁਣ ਲੈਣਾ, ਠੀਕ ਹੈ ਜੀ। ਹੁਣ ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ। ਹੁਣ ਦੇਖੋ, ਆਹ ਤੁਹਾਨੂੰ ਦੋ ਕੁੰਡੇ ਦੀਂਹਦੇ ਆ ਨਾ ਇਹ ਵਾਲੇ, ਆਹ ਦੇਖੋ, ਇੱਕ ਆ, ਇੱਕ ਆ। ਹੁਣ ਪਹਿਲਾਂ ਆਪਾਂ ਨੇ ਆਹ ਨੀਚੇ ਵਾਲਾ ਇੱਦਾਂ ਸਿਲਾਈ ਇੱਦਾਂ ਕੱਢਣੀ ਉਹ ਕੁੰਡੇ 'ਚੋਂ ਦੀ ਇੱਦਾਂ, ਇੱਕ ਕੁੰਡਾ ਉਹ ਬੁਣ ਲਿਆ, ਧਾਗਾ ਘੁਮਾਇਆ, ਦੂਜਾ ਕੁੰਡਾ ਹੋ ਗਿਆ ਅਤੇ ਫਿਰ ਇੱਕ ਕੁੰਡਾ ਆਪਾਂ ਇੱਥੋਂ ਬੁਣ ਲਿਆ, ਤਿੰਨ ਕੁੰਡੇ ਹੋ ਗਏ। ਇੱਕ ਧਾਗਾ ਘੁਮਾਇਆ, ਚਾਰ ਕੁੰਡੇ ਹੋ ਗਏ ਅਤੇ ਇੱਕ ਆਹ ਵਾਲਾ ਸਿਲਾਈ ਵਾਲਾ ਆਪਣਾ ਪੰਜਵਾਂ ਹੋ ਗਿਆ, ਠੀਕ ਹੈ ਜੀ। ਧਾਗਾ ਆਪਣੀ ਸਾਈਡ ਲਿਆ ਕੇ ਇੱਦਾਂ ਘੁਮਾ ਦੇਣਾ ਅਤੇ ਇਹ ਆਪਣਾ ਛੇਵਾਂ ਕੁੰਡਾ ਹੋ ਗਿਆ। ਇਹ ਆਪਣੀ ਜੀ ਤੀਜੀ ਸਿਲਾਈ ਆ ਸਿੱਧੀ ਸਾਈਡ। ਹੁਣ ਆਪਣੇ ਧਾਗਾ ਮਗਰਲੀ ਸਾਈਡ ਲੈ ਕੇ ਜਾਣਾ, ਪਹਿਲਾਂ ਆਪਾਂ ਇਹ ਵਾਲਾ ਕੁੰਡਾ ਬੁਣਾਂਗੇ ਜੀ ਇੱਦਾਂ, ਫਿਰ ਆਪਾਂ ਇੱਕ ਕੁੰਡਾ ਘੁਮਾ ਲਾਂਗੇ, ਦੋ ਕੁੰਡੇ ਹੋ ਗਏ, ਤੀਜਾ ਕੁੰਡਾ ਆਪਾਂ ਫੇਰ ਬੁਣਾਂਗੇ, ਚੌਥਾ ਕੁੰਡਾ ਆਪਾਂ ਸਿਲਾਈ ਤੋਂ ਦੀ ਧਾਗਾ ਘੁਮਾ ਲਾਂਗੇ ਅਤੇ ਪੰਜਵਾਂ ਕੁੰਡਾ ਇਹ ਵਾਲਾ ਅਤੇ ਧਾਗਾ ਆਪਣੀ ਸਾਈਡ ਲਿਆ ਕੇ ਇੱਦਾਂ ਘੁਮਾ ਲਾਂਗੇ ਅਤੇ ਛੇ ਕੁੰਡੇ ਆਪਣੇ ਹੋ ਗਏ। ਹੁਣ ਦੋ ਕੁੰਡੇ ਆਪਾਂ ਨੇ ਇਹ ਵਾਲੇ ਪੁੱਠੇ ਬੁਣ ਲੈਣੇ ਆ, ਠੀਕ ਆ ਜੀ। ਇਹ ਜਿਹੜੀ ਆਪਣੀ ਤੀਜੀ ਸਿਲਾਈ ਆ, ਸਾਰੀ ਆਪਾਂ ਇੱਦਾਂ ਹੀ ਕੰਪਲੀਟ ਕਰਨੀ ਆ। ਹੁਣ ਆਪਾਂ ਪਹਿਲਾਂ ਆਹ ਕੁੰਡਾ ਬੁਣ ਲਿਆ, ਇੱਕ ਕੁੰਡਾ ਆਪਣਾ ਹੋ ਗਿਆ, ਇੱਕ ਘੁਮਾ ਕੇ ਦੋ ਕੁੰਡੇ ਹੋ ਗਏ, ਤੀਜਾ ਕੁੰਡਾ ਆਪਾਂ ਨੇ ਬੁਣ ਲਿਆ, ਚੌਥਾ ਆਪਣੇ ਘੁਮਾ ਲਿਆ ਅਤੇ ਪੰਜਵਾਂ ਕੁੰਡਾ ਆਪਾਂ ਸਿਲਾਈ ਵਾਲਾ ਬੁਣ ਲਿਆ ਅਤੇ ਆਪਣੀ ਸਾਈਡ ਲਿਆ ਕੇ ਇੱਦਾਂ ਘੁਮਾਤਾ, ਛੇ ਕੁੰਡੇ। ਇੱਕ ਕੁੰਡੇ ਦੇ ਆਪਾਂ ਨੇ ਛੇ ਕੁੰਡੇ ਕਰ ਦੇਣੇ ਆ। ਆਹ ਦੋ ਕੁੰਡੇ ਆਪਾਂ ਨੇ ਇੱਦਾਂ ਪੁੱਠੇ ਪਾ ਲਏ। ਹੁਣ ਦੇਖੋ ਜੀ, ਠੀਕ ਹੈ ਜੀ। ਆਹ ਕੁੰਡੇ ਨੂੰ ਛੱਡ ਕੇ ਆਹ ਦੋ ਕੁੰਡੇ ਦੀਂਹਦੇ ਆ ਨਾ ਇਹ ਵਾਲੇ, ਆਹ ਦੇਖੋ, ਆਹ ਅਤੇ ਆਹ, ਇੱਥੋਂ ਆਪਾਂ ਨੇ ਇੱਦਾਂ ਇੱਦਾਂ ਸਿਲਾਈ ਕੱਢਣੀ ਆ, ਇੱਦਾਂ ਇਹਨੂੰ ਸਿੱਧਾ ਬੁਣ ਲੈਣਾ, ਫਿਰ ਇੱਕ ਕੁੰਡਾ ਇੱਦਾਂ ਘੁਮਾ ਲੈਣਾ, ਫਿਰ ਆਹ ਦੂਜਾ ਇੱਦਾਂ, ਫਿਰ ਚੌਥਾ ਕੁੰਡਾ ਘੁਮਾ ਲਿਆ, ਪੰਜਵਾਂ ਕੁੰਡਾ ਇਹ ਹੋ ਗਿਆ, ਧਾਗਾ ਆਪਣੀ ਸਾਈਡ ਲਿਆ ਕੇ ਇਵੇਂ ਸਿਲਾਈ ਤੋਂ ਘੁਮਾਤਾ, ਛੇ ਕੁੰਡੇ ਅਤੇ ਦੋ ਕੁੰਡੇ ਆਪਣੇ ਹੋ ਗਏ ਪੁੱਠੇ। ਫਿਰ ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਆਪਾਂ ਇੱਦਾਂ ਬੁਣ ਲਿਆ, ਦੂਜਾ ਕੁੰਡਾ ਘੁਮਾ ਲਿਆ, ਤੀਜਾ ਕੁੰਡਾ ਫਿਰ ਬੁਣ ਲਿਆ ਅਤੇ ਚੌਥਾ ਕੁੰਡਾ ਇੱਦਾਂ ਘੁਮਾ ਲਿਆ, ਪੰਜਵਾਂ ਕੁੰਡਾ ਆਪਣਾ ਸਿਲਾਈ ਵਾਲਾ ਆਪਣੀ ਸਾਈਡ ਧਾਗਾ ਕਰਕੇ ਛੇਵਾਂ ਕੁੰਡਾ ਇਹ ਘੁਮਾ ਲਿਆ, ਦੋ ਕੁੰਡੇ ਆਪਣੇ ਹੋ ਗਏ ਜੀ ਉਲਟੇ ਅਤੇ ਇੱਕ ਕੁੰਡਾ ਆਪਾਂ ਪਾ ਲੈਣਾ ਸਿੱਧਾ ਇਹ ਵਾਲਾ, ਠੀਕ ਹੈ ਜੀ। ਤਿੰਨ ਸਿਲਾਈਆਂ ਆਪਣੀਆਂ ਹੋ, ਹਾਂਜੀ, ਤਿੰਨ ਸਿਲਾਈਆਂ ਆਪਣੀਆਂ ਹੋ ਗਈਆਂ ਕੰਪਲੀਟ। ਦੇਖੋ, ਇੱਦਾਂ ਬਣਦਾ ਇਹ ਵਾਲਾ ਡਿਜ਼ਾਈਨ, ਇਵੇਂ ਬਣ ਗਏ ਨੇ ਇਹ। ਅਤੇ ਹੁਣ ਆਪਾਂ ਆ ਗਏ ਹਾਂ ਜੀ ਬੈਕ ਸਾਈਡ, ਆਪਣੀ ਆ ਗਈ ਚੌਥੀ ਸਿਲਾਈ। ਇਹ ਚੌਥੀ ਸਿਲਾਈ ਆਪਾਂ ਉੱਦਾਂ ਹੀ ਪਾਉਣੀ ਆ ਜਿਵੇਂ ਆਪਾਂ ਨੂੰ ਆਪਣੇ ਕੁੰਡੇ ਦੀਂਹਦੇ ਨੇ, ਠੀਕ ਆ ਜੀ। ਹੁਣ ਆਹ ਦੋ ਕੁੰਡੇ ਆਪਾਂ ਨੂੰ ਸਿੱਧੇ ਦੀਂਹਦੇ, ਇਹ ਆਪਾਂ ਸਿੱਧੇ ਹੀ ਪਾਉਣੇ ਨੇ ਇੱਦਾਂ। ਦੋ ਕੁੰਡੇ ਆਪਣੇ ਹੋ ਗਏ ਸਿੱਧੇ। ਅਤੇ ਹੁਣ ਆਪਣੇ ਕੀ ਕਰਨਾ ਹੈ, ਆਹ ਜਿਹੜਾ ਆਹ ਵਲ ਆ ਨਾ, ਇਹਨੂੰ ਆਪਾਂ ਨੇ ਇੱਦਾਂ ਉਤਾਰ ਦੇਣਾ, ਠੀਕ ਆ ਜੀ। ਇਹਨੂੰ ਉਤਾਰ ਦੇਣਾ ਅਤੇ ਆਹ ਕੁੰਡਾ ਆਪਾਂ ਇੱਧਰਲੀ ਸਿਲਾਈ 'ਤੇ ਲਿਆਉਣਾ। ਆਹ ਵਲ ਵੀ ਉਤਾਰ ਦੇਣਾ ਆਪਾਂ ਨੇ, ਇਹ ਵਾਲਾ, ਅਤੇ ਆਹ ਕੁੰਡਾ ਜਿਹੜਾ ਆਪਾਂ ਇੱਧਰਲੀ ਸਿਲਾਈ 'ਤੇ ਲਿਆਉਣਾ। ਆਹ ਜਿਹੜਾ ਆਪਣੇ ਵਲ ਪਾਇਆ ਸੀ ਨਾ, ਇਹ ਕੱਢ ਦੇਣਾ ਇੱਦਾਂ ਸਿਲਾਈ ਤੋਂ ਆਪਾਂ ਨੇ, ਅਤੇ ਆਹ ਕੁੰਡਾ ਆਪਾਂ ਨੇ ਇੱਧਰਲੀ ਸਾਈਡ ਲਿਆਉਣਾ। ਦੇਖੋ, ਇਹ ਤਿੰਨ ਕੁੰਡੇ ਹੋ ਗਏ ਆਪਣੇ, ਠੀਕ ਆ ਜੀ। ਛੇ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਬਣਾ ਲਏ ਨੇ ਇਹ। ਹਾਂਜੀ, ਆਪਾਂ ਨੇ ਤਿੰਨ ਕੁੰਡੇ ਇੱਧਰ ਉਤਾਰ ਲਏ ਨੇ। ਹੁਣ ਆਪਾਂ ਦੋ ਕੁੰਡੇ ਆਪਣੇ ਸਿੱਧੇ ਨੇ, ਧਾਗਾ ਆਪਾਂ ਉੱਧਰਲੀ ਸਾਈਡ ਲੈ ਕੇ ਜਾਵਾਂਗੇ ਅਤੇ ਆਹ ਦੋ ਕੁੰਡੇ ਜਿਹੜੇ ਆਪਣੇ ਸਿੱਧੇ ਆ, ਇਹ ਆਪਾਂ ਸਿੱਧੇ ਬੁਣ ਲੈਣੇ ਨੇ, ਠੀਕ ਆ ਜੀ। ਇੱਧਰਲੀ ਪਾਸੋਂ ਆਪਾਂ ਨੂੰ ਸਿੱਧੇ ਦਿੰਦੇ ਨੇ ਅਤੇ ਇੱਧਰਲੀ ਸਾਈਡ ਇਹ ਪੁੱਠੇ ਨੇ। ਹੁਣ ਧਾਗਾ ਆਪਣੀ ਸਾਈਡ ਲੈ ਕੇ ਆਉਣਾ ਅਤੇ ਆਹ ਜਿਹੜੇ ਆਪਾਂ ਕੁੰਡੇ ਛੇ ਬਣਾਏ ਸੀ, ਆਹ ਇੱਕ ਵਲ ਵਾਲਾ, ਇਹਨੂੰ ਵਲ ਨੂੰ ਉਤਾਰ ਦੇਣਾ, ਆਹ ਕੁੰਡਾ ਆਪਣੇ ਆਹ ਸਿਲਾਈ 'ਤੇ ਲਿਆਉਣਾ, ਠੀਕ ਆ ਜੀ। ਜਿਹੜਾ ਆਪਣੇ ਵਲ ਪਾ ਕੇ ਤਿੰਨ ਕੁੰਡੇ ਬਣਾਏ ਸੀ, ਇਹ ਤਿੰਨੇ ਕੁੰਡੇ ਆਪਾਂ ਵਲ ਵਾਲੇ ਇੱਦਾਂ ਉਤਾਰ ਦੇਣੇ ਨੇ। ਜਿਹੜੇ ਆਪਾਂ ਤਿੰਨ ਕੁੰਡੇ ਬੁਣੇ ਸੀ, ਉਹ ਆਪਾਂ ਇੱਧਰਲੀ ਸਾਈਡ ਸਿਲਾਈ 'ਤੇ ਲੈ ਆਉਣੇ ਇੱਦਾਂ, ਠੀਕ ਆ ਜੀ। ਛੇ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਬਣ ਗਏ ਨੇ। ਹੁਣ ਆਪਣੇ ਕੀ ਕਰਨਾ, ਧਾਗਾ ਮਗਰਲੀ ਸਾਈਡ ਲੈ ਕੇ ਜਾਣਾ ਅਤੇ ਆਹ ਦੋ ਕੁੰਡੇ ਆਪਾਂ ਨੇ ਸਿੱਧੇ ਬੁਣ ਲੈਣੇ ਆ। ਫਿਰ ਧਾਗਾ ਆਪਣੀ ਸਾਈਡ ਲੈ ਕੇ ਆਉਣਾ। ਇਹ ਆਪਣੀ ਚੌਥੀ ਸਿਲਾਈ ਹੈ ਜੀ। ਆਹ ਵਲ ਉਤਾਰਤਾ ਆਪਾਂ ਨੇ, ਆਹ ਕੁੰਡਾ ਆਪਾਂ ਨੇ ਸਿਲਾਈ 'ਤੇ ਲਿਆਂਦਾ, ਆਹ ਵਲ ਉਤਾਰਤਾ, ਆਹ ਕੁੰਡਾ ਆਪਣੇ ਸਿਲਾਈ 'ਤੇ ਲਿਆਂਦਾ, ਆਹ ਵੀ ਵਲ ਉਤਾਰਤਾ ਆਪਣੇ ਆਹ, ਠੀਕ ਆ ਜੀ। ਤਿੰਨ ਕੁੰਡੇ ਆਪਾਂ ਇੱਧਰ ਲਿਆਂਦੇ, ਧਾਗਾ ਮਗਰਲੀ ਸਾਈਡ, ਅਤੇ ਆਹ ਦੋ ਕੁੰਡੇ ਆਪਾਂ ਨੇ ਸਿੱਧੇ ਬੁਣ ਲਏ। ਇਹੀ ਕੁੰਡੇ ਆਪਣੇ ਇਹ ਸਾਰੀ ਸਿਲਾਈ 'ਚ ਇੱਦਾਂ ਰਿਪੀਟ ਕਰਨੇ ਨੇ। ਆਹ ਵਲ ਆਪਾਂ ਨੇ ਉਤਾਰਤਾ ਇਵੇਂ। ਇਹ ਹੁਣ ਆਪਣੇ ਛੇ ਕੁੰਡਿਆਂ ਤੋਂ ਤਿੰਨ ਕੁੰਡੇ ਬਣ ਗਏ। ਧਾਗਾ ਆਪਣੀ ਸਾਈਡ ਲੈ ਕੇ ਆਉਣਾ ਸੀ ਇੱਦਾਂ। ਹੁਣ ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ, ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲਏ। ਫਿਰ ਧਾਗਾ ਆਪਣੀ ਸਾਈਡ ਲਿਆਵਾਂਗੇ। ਲਓ ਜੀ, ਆਪਣੀ ਹੈਗੀ ਆ ਚੌਥੀ ਸਿਲਾਈ ਹੋ ਗਈ ਆ ਕੰਪਲੀਟ। ਹੁਣ ਆਪਾਂ ਆ ਗਏ ਹਾਂ ਸਿੱਧੀ ਸਾਈਡ, ਠੀਕ ਆ ਜੀ। ਆਪਾਂ ਸਿੱਧੀ ਸਾਈਡ ਆ ਗਏ। ਹੁਣ ਆਪਣੇ ਕੀ ਕਰਨਾ, ਪੰਜਵੀਂ ਸਿਲਾਈ ਆਪਣੀ ਸਿੱਧੀ, ਇੱਕ ਕੁੰਡਾ ਆਪਾਂ ਨੇ ਸਿੱਧਾ ਬੁਣ ਲਿਆ, ਧਾਗਾ ਆਪਣੀ ਸਾਈਡ ਲਿਆ ਕੇ ਆ ਜਿਹੜੇ ਦੋ ਕੁੰਡੇ ਨੇ ਇਹ ਆਪਣੇ ਪੁੱਠੇ ਬੁਣੇ ਜਾਣਗੇ। ਹੁਣ ਆਪਾਂ ਨੇ ਧਾਗਾ ਮਗਰਲੀ ਸਾਈਡ ਲੈ ਕੇ ਜਾਣਾ। ਜਿਹੜੇ ਆਪਾਂ ਤਿੰਨ ਕੁੰਡੇ ਨੇ ਨਾ ਇਹ ਵਾਲੇ, ਇਹਨਾਂ ਨੂੰ ਆਪਾਂ ਬੈਕ ਸਾਈਡ ਤੋਂ ਇੱਦਾਂ ਤਿੰਨ ਦਾ ਇੱਕ ਕਰ ਦੇਣਾ ਇਵੇਂ, ਠੀਕ ਆ ਜੀ। ਫਿਰ ਧਾਗਾ ਆਪਣੀ ਸਾਈਡ ਲਿਆਵਾਂਗੇ। ਆਹ ਦੋ ਕੁੰਡੇ ਆਪਣੇ ਹੋ ਗਏ ਪੁੱਠੇ, ਧਾਗਾ ਮਗਰਲੀ ਸਾਈਡ। ਆਹ ਜਿਹੜੇ ਆਪਣੇ ਤਿੰਨ ਕੁੰਡੇ ਆਪਾਂ ਨੇ ਖੋਲ੍ਹੇ ਸੀਗੇ ਪਿਛਲੀ ਸਿਲਾਈ 'ਚ, ਚੌਥੀ 'ਚ, ਇਹਨਾਂ ਦਾ ਹੁਣ ਆਪਾਂ ਨੇ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਲੈਣਾ ਹੈ, ਠੀਕ ਆ ਜੀ। ਹੁਣ ਧਾਗਾ ਆਪਣੀ ਸਾਈਡ ਲਿਆ ਕੇ ਦੋ ਕੁੰਡੇ ਪੁੱਠੇ, ਇਹ ਆਪਣੀ ਪੰਜਵੀਂ ਸਿਲਾਈ ਹੈ ਜੀ।
ਸਿੱਧੀ ਸਾਈਡ। ਆਹ ਤਿੰਨ ਦਾ ਆਪਾਂ ਨੇ ਇੱਕ ਬਣਾਤਾ, ਫਿਰ ਦੋ ਕੁੰਡੇ ਆਪਾਂ ਨੇ ਪੁੱਠੇ ਪਾ ਲਏ, ਧਾਗਾ ਮਗਰਲੀ ਸਾਈਡ ਲੈ ਕੇ ਗਏ। ਆਹ ਤਿੰਨ ਕੁੰਡਿਆਂ ਦਾ ਆਪਾਂ ਨੇ ਇੱਕ ਕੁੰਡਾ ਬਣਾਤਾ ਤੇ ਧਾਗਾ ਆਪਣੀ ਸਾਈਡ ਲਿਆ ਕੇ ਦੋ ਕੁੰਡੇ ਆਪਣੇ ਪੁੱਠੇ ਪਾ ਲਏ। ਜਿਹੜੇ ਆਪਣੇ ਆਹ ਦੋ ਕੁੰਡੇ ਪੁੱਠੇ ਨੇ, ਇਹ ਪੁੱਠੇ ਹੀ ਰਹਿਣੇ ਨੇ ਆਪਣੇ ਇੱਦਾਂ, ਠੀਕ ਹੈ ਜੀ। ਆਹ ਦੋ ਤਿੰਨ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਲਿਆ, ਦੋ ਕੁੰਡੇ ਆਪਣੇ ਹੋ ਗਏ ਜੀ ਪੁੱਠੇ, ਧਾਗਾ ਮਗਰਲੀ ਸਾਈਡ ਅਤੇ ਇੱਕ ਕੁੰਡਾ ਆਪਾਂ ਨੇ ਪਾ ਲਿਆ ਸਿੱਧਾ। ਆਪਣੇ ਜਿਹੜੇ ਕੁੰਡੇ ਨੇ ਉਨੇ ਦੇ ਉਨੇ ਹੀ ਰਹਿੰਦੇ ਨੇ। ਹੁਣ ਆਪਾਂ ਆ ਗਏ ਹਾਂ ਜੀ ਬੈਕ ਸਾਈਡ, ਛੇਵੀਂ ਸਿਲਾਈ, ਠੀਕ ਆ ਜੀ। ਛੇਵੀਂ ਸਿਲਾਈ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਰੱਖ ਕੇ ਨਾ ਸਾਰੇ ਕੁੰਡੇ ਆਪਾਂ ਨੇ ਪੁੱਠੇ ਪੁੱਠੇ ਬੁਣਨੇ ਨੇ। ਛੇਵੀਂ ਸਿਲਾਈ 'ਚ ਆਪਾਂ ਨੇ ਸਾਰੇ ਕੁੰਡੇ ਪੁੱਠੇ ਪੁੱਠੇ ਬੁਣ ਲੈਣੇ ਆ। ਛੇ ਸਿਲਾਈਆਂ ਦਾ ਇਹ ਵਾਲਾ ਡਿਜ਼ਾਈਨ ਆ ਅਤੇ ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ। ਬਹੁਤ ਹੀ ਪਿਆਰਾ ਇਹ ਵਾਲਾ ਡਿਜ਼ਾਈਨ ਆ ਜੀ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਬੱਚਿਆਂ ਦੇ ਸਵਾਟਰ ਦੇ, ਕੋਟੀ, ਜਾਕਟ 'ਤੇ ਤੁਸੀਂ ਕਿਸੇ 'ਤੇ ਕਿਸੇ ਪ੍ਰੋਜੈਕਟ 'ਤੇ ਵੀ ਪਾ ਸਕਦੇ ਹੋ, ਸਕੀਵੀ 'ਤੇ ਵੀ ਬਹੁਤ ਹੀ ਸੋਹਣਾ ਲੱਗਦਾ ਇਹ ਵਾਲਾ ਡਿਜ਼ਾਈਨ। ਇਹ ਆਪਣਾ ਡਿਜ਼ਾਈਨ ਦੀ ਆਪਣੀ ਪਹਿਲਾਂ ਛੇ ਸਿਲਾਈਆਂ ਵਾਲਾ ਆਪਣਾ ਇਹ ਕੰਪਲੀਟ ਹੋ ਗਿਆ, ਇਹ ਦੇਖੋ, ਠੀਕ ਆ ਜੀ। ਇਹ ਵਾਲਾ ਡਿਜ਼ਾਈਨ ਆਪਣਾ ਦੇਖੋ ਇੱਦਾਂ ਬਣਦਾ। ਹੁਣ ਆਪਾਂ ਦੁਬਾਰਾ 'ਤੇ ਇੱਦਾਂ ਹੀ ਦੇਖੋ, ਆਹ ਇੱਕ ਕੁੰਡਾ ਆਪਣੇ ਸਿੱਧਾ ਪਾ ਕੇ ਆਹ ਦੋ ਕੁੰਡੇ ਪੁੱਠੇ, ਇੱਕ ਕੁੰਡਾ ਸਿੱਧਾ ਪਾ ਲੈਣਾ, ਜਿਵੇਂ ਆਪਾਂ ਪਹਿਲਾਂ ਸਟਾਰਟ ਕੀਤਾ ਸੀ। ਹੁਣ ਦੁਬਾਰਾ ਤੋਂ ਇਹ ਵਾਲਾ ਡਿਜ਼ਾਈਨ ਸਟਾਰਟ ਕਰਾਂਗੇ। ਦੇਖੋ, ਇਹ ਆਪਣੀ ਲਾ ਲਓ ਤੁਸੀਂ ਪਹਿਲੀ ਸਿਲਾਈ ਹੈ ਡਿਜ਼ਾਈਨ ਦੀ। ਹੁਣ ਇੱਕ ਕੁੰਡਾ ਸਿੱਧਾ ਹੋ ਗਿਆ, ਧਾਗਾ ਆਪਣੀ ਸਾਈਡ, ਦੋ ਕੁੰਡੇ ਪੁੱਠੇ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ ਅਤੇ ਦੋ ਕੁੰਡੇ ਪੁੱਠੇ, ਠੀਕ ਹੈ ਜੀ। ਇਹ ਜਿਹੜੇ ਇਹ ਕੁੰਡੇ ਨੂੰ ਛੱਡ ਕੇ ਦੋ ਕੁੰਡੇ ਪੁੱਠੇ ਆਪਣੇ, ਇੱਕ ਕੁੰਡਾ ਸਿੱਧਾ, ਇਹ ਤਿੰਨ ਤਿੰਨ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ। ਦੇਖੋ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਦੋ ਕੁੰਡੇ ਪੁੱਠੇ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, ਦੋ ਕੁੰਡੇ ਪੁੱਠੇ, ਫਿਰ ਧਾਗਾ ਮਗਰਲੀ ਸਾਈਡ, ਇਹ ਇੱਕ ਕੁੰਡਾ ਆਪਣੇ ਸਿੱਧਾ ਪਾ ਲਿਆ ਜੀ, ਦੋ ਕੁੰਡੇ ਆਪਣੇ ਹੋ ਗਏ ਪੁੱਠੇ ਅਤੇ ਧਾਗਾ ਮਗਰਲੀ ਸਾਈਡ ਲਗਾਏ, ਇੱਕ ਕੁੰਡਾ ਸਿੱਧਾ ਹੋ ਗਿਆ ਅਤੇ ਦੋ ਕੁੰਡੇ ਆਪਣੇ ਹੋ ਗਏ ਜੀ ਪੁੱਠੇ। ਇਹ ਦੇਖੋ, ਧਾਗਾ ਮਗਰਲੀ ਸਾਈਡ, ਇੱਕ ਕੁੰਡਾ ਆਪਾਂ ਨੇ ਪਾ ਲਿਆ ਸਿੱਧਾ, ਠੀਕ ਆ ਜੀ। ਇਹ ਦੁਬਾਰਾ ਤੋਂ ਆਪਣੇ ਸਟਾਰਟ ਕੀਤਾ ਇਹ ਵਾਲਾ ਡਿਜ਼ਾਈਨ। ਆ ਦੇਖੋ, ਹੁਣ ਆਪਾਂ ਉੱਦਾਂ ਹੀ ਜਿਵੇਂ ਆਪਾਂ ਨੂੰ ਕੁੰਡੇ ਦੀਂਦੇ ਨੇ, ਆਪਾਂ ਨੇ ਉੱਦਾਂ ਹੀ ਪਾਣੇ ਨੇ। ਇੱਕ ਕੁੰਡਾ ਪੁੱਠਾ ਦੀਂਦਾ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ, ਦੋ ਕੁੰਡੇ ਸਿੱਧੇ, ਠੀਕ ਆ ਜੀ। ਇਹ ਆਪਾਂ ਸਿਲਾਈ ਇੱਦਾਂ ਹੀ ਸਾਰੀ ਕੰਪਲੀਟ ਕਰ ਲਾਂਗੇ। ਹਾਂਜੀ, ਆਪਾਂ ਸਿੱਧੀ ਸਿਲਾਈ 'ਚ ਆ ਗਏ ਹਾਂ। ਮੌਸਮ ਖਰਾਬ ਆ, ਮੀਂਹ ਪੈ ਰਿਹਾ, ਤਾਂ ਕਰਕੇ ਲਾਈਟ ਵੀ ਕੱਟੀ ਗਈ। ਅਤੇ ਹੁਣ ਦੇਖੋ ਤੁਸੀਂ ਆਪਣਾ ਆਪਣੀ ਆ ਗਈ ਜੀ ਤੀਜੀ ਸਿਲਾਈ। ਇੱਕ ਵਾਰੀ ਤੁਹਾਨੂੰ ਮੈਂ ਦੁਬਾਰਾ ਤੋਂ ਰਿਪੀਟ ਕਰ ਦਿੰਦੀ ਹਾਂ ਇਹ ਵਾਲੀਆਂ ਸਿਲਾਈਆਂ। ਦੋ ਸਿਲਾਈਆਂ ਆਪਾਂ ਨੇ ਪਾ ਲਈਆਂ, ਠੀਕ ਆ ਜੀ। ਇਹ ਤੀਜੀ ਸਿਲਾਈ ਆਪਾਂ ਇੱਕ ਕੁੰਡਾ ਆਪਾਂ ਨੇ ਸਿੱਧਾ ਪਾ ਲੈਣਾ ਇੱਦਾਂ, ਧਾਗਾ ਆਪਣੀ ਸਾਈਡ ਲਿਆ ਕੇ ਦੋ ਕੁੰਡੇ ਆਪਾਂ ਨੇ ਇੱਦਾਂ ਪੁੱਠੇ ਪਾ ਲੈਣੇ ਨੇ। ਧਾਗਾ ਮਗਰਲੀ ਸਾਈਡ ਲੈ ਕੇ ਜਾਵਾਂਗੇ ਇੱਦਾਂ ਹੀ। ਪਹਿਲਾ ਕੁੰਡਾ ਛੱਡ ਕੇ ਆਪਣੇ ਆਹ ਵਾਲਾ ਕੁੰਡਾ, ਠੀਕ ਹੈ ਜੀ, ਆਹ ਕੁੰਡੇ ਦੀ ਨਾ ਆਹ ਵਾਲਾ ਕੁੰਡਾ ਆਪਾਂ ਨੇ ਇੱਥੋਂ ਬੁਣ ਲੈਣਾ ਇੱਦਾਂ। ਇਹ ਆਪਾਂ ਜਿਹੜਾ ਇੱਕ ਕੁੰਡਾ, ਇਹਦੇ ਆਪਣੇ ਛੇ ਕੁੰਡੇ ਬਣਾਉਣੇ ਨੇ ਇੱਦਾਂ, ਠੀਕ ਹੈ ਜੀ। ਜਿਵੇਂ ਆਪਾਂ ਪਹਿਲਾਂ ਬਣਾਏ ਸੀ ਇੱਦਾਂ ਹੀ ਛੇ ਕੁੰਡੇ ਬਣਾਉਣੇ ਨੇ ਆਪਾਂ ਨੇ। ਧਾਗਾ ਆਪਣੀ ਸਾਈਡ ਲਿਆ ਕੇ ਇਹ ਆਪਣੇ ਛੇ ਕੁੰਡੇ ਬਣ ਗਏ। ਆਹ ਦੋ ਕੁੰਡੇ ਆ ਜਿਹੜੇ ਆਪਣੇ, ਇਹ ਆਪਾਂ ਪੁੱਠੇ ਪਾ ਲਾਂਗੇ। ਧਾਗਾ ਮਗਰਲੀ ਸਾਈਡ ਫਿਰ ਲੈ ਕੇ ਜਾਵਾਂਗੇ। ਇੱਕ ਕੁੰਡਾ ਇੱਥੋਂ ਆਪਾਂ ਸਿਲਾਈ ਕੱਢ ਕੇ ਇੱਦਾਂ ਇੱਕ ਕੁੰਡਾ ਇਹ ਵਾਲਾ ਬੁਣ ਲਿਆ, ਇੱਕ ਕੁੰਡਾ ਇੱਦਾਂ ਘੁਮਾ ਲਿਆ, ਦੂਜਾ ਕੁੰਡਾ ਫੇਰ ਬੁਣ ਲਿਆ ਆਪਾਂ ਨੇ, ਤੀਜਾ ਕੁੰਡਾ ਘੁਮਾ ਲਿਆ, ਚੌਥਾ ਕੁੰਡਾ, ਸੋਰੀ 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 ਇੱਕ ਕੁੰਡਾ ਪਹਿਲਾਂ ਬੁਣਿਆ, ਇੱਕ ਕੁੰਡਾ ਘੁਮਾਇਆ ਦੋ, ਤੀਜਾ ਕੁੰਡਾ ਫੇਰ ਬੁਣਿਆ, ਚੌਥਾ ਕੁੰਡਾ ਘੁਮਾਇਆ ਅਤੇ ਪੰਜਵਾਂ ਕੁੰਡਾ ਇਹ ਵਾਲਾ, ਠੀਕ ਹੈ ਜੀ। ਅਤੇ ਇੱਕ ਕੁੰਡਾ ਇੱਦਾਂ ਅਤੇ ਦੋ ਕੁੰਡੇ ਆਪਣੇ ਪੁੱਠੇ। ਧਾਗਾ ਮਗਰਲੀ ਸਾਈਡ ਫਿਰ ਇੱਕ ਕੁੰਡਾ ਹੋ ਗਿਆ, ਦੋ ਕੁੰਡੇ ਹੋ ਗਏ, ਤਿੰਨ ਕੁੰਡੇ ਹੋ ਗਏ, ਚਾਰ ਕੁੰਡੇ ਹੋ ਗਏ, ਪੰਜ ਕੁੰਡੇ ਹੋ ਗਏ ਅਤੇ ਇੱਕ ਛੇ ਕੁੰਡੇ, ਦੋ ਕੁੰਡੇ ਪੁੱਠੇ। ਧਾਗਾ ਆਪਣੀ ਸਾਈਡ ਲਿਆ ਕੇ ਇੱਦਾਂ ਛੇਵਾਂ ਕੁੰਡਾ ਵੀ ਪਾ ਲੈਣਾ। ਹੁਣ ਆਪਣੀ ਬੈਕ ਸਾਈਡ ਵਾਲੀ ਚੌਥੀ ਸਿਲਾਈ ਹੈ, ਇਹ ਵਾਲੀ ਤੁਸੀਂ ਧਿਆਨ ਨਾਲ ਵੇਖ ਲਿਓ। ਇੱਕ ਕੁੰਡਾ ਆਪਾਂ ਨੇ ਇੱਦਾਂ ਪਾ ਲਿਆ, ਦੋ ਕੁੰਡੇ ਆਪਾਂ ਪੁੱਠੇ ਪਾ ਲਾਂਗੇ ਇਵੇਂ, ਸੌਰੀ ਸਿੱਧੇ ਪਾ ਲਾਂਗੇ, ਠੀਕ ਆ ਜੀ। ਧਾਗਾ ਆਪਣੀ ਸਾਈਡ ਲਿਆਵਾਂਗੇ, ਆਹ ਬਲ ਲਾ ਕੇ ਇੱਕ ਕੁੰਡਾ, ਆਹ ਬਲ ਲਾ ਕੇ ਦੋ ਕੁੰਡੇ, ਆਹ ਬਲ ਲਾ ਕੇ ਆਹ ਵਾਲਾ ਤਿੰਨ ਕੁੰਡੇ, ਛੇ ਕੁੰਡਿਆਂ ਦੇ ਆਪਣੇ ਤਿੰਨ ਕੁੰਡੇ ਕਰ ਲਏ। ਧਾਗਾ ਮਗਰਲੀ ਸਾਈਡ, ਦੋ ਕੁੰਡੇ ਆਪਾਂ ਨੇ ਸਿੱਧੇ ਪਾ ਲੈਣੇ ਨੇ। ਆਹ ਬਲ ਲਾ ਤਾ ਆਪਣੇ, ਆਹ ਕੁੰਡਾ ਪਾ ਲਿਆ, ਆਹ ਵੀ ਲਾ ਐਵੇਂ।
ਚਾਰ ਸਿਲਾਈਆਂ ਆਪਣੀਆਂ ਪੈ ਗਈਆਂ ਜੀ, ਦੋ ਸਿੱਧੀਆਂ ਦੋ ਪੁੱਠੀਆਂ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਪੰਜਵੀਂ ਸਿਲਾਈ। ਹੁਣ ਵੇਖਿਓ ਤੁਸੀਂ, ਇੱਕ ਕੁੰਡਾ ਆਪਾਂ ਨੇ ਸਿੱਧਾ ਪਾ ਲਿਆ, ਧਾਗਾ ਆਪਣੀ ਸਾਈਡ ਲਿਆ ਕੇ ਦੋ ਕੁੰਡੇ ਆਪਾਂ ਨੇ ਪਾ ਲਏ ਪੁੱਠੇ, ਧਾਗਾ ਮਗਰਲੀ ਸਾਈਡ ਲੈ ਕੇ ਜਾਣਾ। ਜਿਹੜੇ ਆ ਆਪਣੇ ਤਿੰਨ ਕੁੰਡੇ ਆ ਨਾ, ਆਪਾਂ ਛੇ ਤੋਂ ਤਿੰਨ ਕਰ ਲਏ, ਖੋਲ੍ਹ ਲਏ ਕੁੰਡੇ, ਇਹ ਵਾਲੇ ਆਪਣੇ ਬੈਕ ਸਾਈਡ ਤੋਂ ਤਿੰਨ ਦਾ ਇੱਕ ਕਰ ਦੇਣਾ ਇਵੇਂ। ਧਾਗਾ ਆਪਣੀ ਸਾਈਡ ਲਿਆ ਕੇ ਦੋ ਕੁੰਡੇ ਆਪਾਂ ਪੁੱਠੇ ਪਾ ਲਾਂਗੇ। ਇਹ ਫਿਰ ਤਿੰਨ ਦਾ ਆਪਾਂ ਇੱਕ ਕਰ ਦਾਂਗੇ ਬੈਕ ਸਾਈਡ ਤੋਂ ਇਹਦੀ, ਫਿਰ ਦੋ ਕੁੰਡੇ ਪੁੱਠੇ। ਲਓ ਜੀ, ਆਪਣੀਆਂ ਪੰਜ ਸਿਲਾਈਆਂ ਹੋ ਗਈਆਂ ਕੰਪਲੀਟ। ਹੁਣ ਆਪਾਂ ਆ ਗਏ ਹਾਂ ਬੈਕ ਸਾਈਡ ਪੁੱਠੀ ਸਿਲਾਈ। ਇਹ ਸਾਰੇ ਕੁੰਡੇ ਆਪਾਂ ਨੇ ਇੱਦਾਂ, ਸਾਰੇ ਕੁੰਡੇ ਆਪਾਂ ਨੇ ਇੱਦਾਂ ਪੁੱਠੇ ਪੁੱਠੇ ਪਾ ਲੈਣੇ ਆ, ਠੀਕ ਆ ਜੀ। ਇਹ ਸਾਰੀ ਸਿਲਾਈ ਆਪਣੀ ਛੇਵੀਂ ਸਿਲਾਈ ਆ, ਡਿਜ਼ਾਇਨ ਦੀ ਲਾਸਟ ਵਾਲੀ ਸਿਲਾਈ ਹੈ ਆਪਣੀ। ਪੁੱਠੀ ਸਾਈਡ ਆਪਾਂ ਸਾਰੀ ਪੁੱਠੀ ਪੁੱਠੀ ਪਾ ਲਾਂਗੇ, ਠੀਕ ਆ ਜੀ। ਅੱਜ ਦਾ ਡਿਜ਼ਾਇਨ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ ਸਾਰੀ ਨੂੰ, ਅਤੇ ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਡੇ ਕੋਲ ਨਵੀਆਂ ਨਵੀਆਂ ਸੋਹਣੀਆਂ ਸੋਹਣੀਆਂ ਵੀਡੀਓ ਪਹੁੰਚ ਸਕਣ, ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜੀ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ ਫੇਰ ਮਿਲਾਂਗੇ ਨਵਾਂ ਜਿਹਾ ਡਿਜ਼ਾਇਨ ਲੈ ਕੇ। ਉਦੋਂ ਤੱਕ ਲਈ ਜੀ ਸਾਰਿਆਂ ਨੂੰ ਆਪਾਂ ਨੇ ਸਤਿ ਸ਼੍ਰੀ ਅਕਾਲ। ਆਪਣਾ ਡਿਜ਼ਾਇਨ ਬਣਦਾ ਜੀ ਇਵੇਂ ਹੀ ਵਾਲਾ, ਦੇਖੋ, ਠੀਕ ਹੈ ਜੀ। ਬਹੁਤ ਹੀ ਪਿਆਰਾ ਵਾ ਇਹ ਡਿਜ਼ਾਇਨ ਲੱਗਦਾ ਇਵੇਂ, ਠੀਕ ਹੈ ਜੀ।